ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਦੋ ਕੁ ਸਵਾਲ ਸੀ, ਜਿਹਦੇ ਵਿੱਚੋਂ ਪਹਿਲੇ ਨੰਬਰ 'ਤੇ ਸਵਾਲ ਸੀ ਕਿ ਆਪਾਂ ਨੂੰ ਜਿਹੜਾ ਆਪਾਂ ਡੇਢ ਗੱਟਾ ਸਨਕੋਰ ਦੇ ਨਾਲ ਜਿਹੜੀ ਯੂਰੀਆ ਪਾਉਣੀ, ਉਹਦੇ ਸਮੇਤ ਆਪਾਂ ਖੇਤ ਦੇ ਵਿੱਚ ਤਿੰਨ ਗੱਟੇ ਪਾਉਣੇ ਕਣਕ ਨੂੰ, ਜਾਂ ਫਿਰ ਸੱਠ ਦਿਨ ਤੋਂ ਬਾਅਦ ਆਪਾਂ ਯੂਰੀਆ ਪਾ ਸਕਦੇ ਹਾਂ ਕਿ ਨਹੀਂ ਪਾਉਣੀ। ਉਹਦੇ ਨਾਲ ਹੀ ਜਿਵੇਂ ਆਪਾਂ ਸਪਰੇਅ ਕਰਦੇ ਹਾਂ ਯੂਰੀਆ ਦੀ, ਕੀ ਸਪਰੇਅ ਕਰਨ ਕਰਨ ਦੇ ਨਾਲ ਆਪਾਂ ਨੂੰ ਜਿਹੜੀ ਥੱਲੇ ਆਪਾਂ ਜਿਹੜਾ ਛਿੱਟਾ ਯੂਰੀਆ ਦਾ ਮਾਰਨਾ ਉਹ ਘੱਟ ਪਾਉਣੀ ਪਵੇਗੀ। ਸੋ ਇਹਨਾਂ ਸਵਾਲਾਂ ਦੇ ਜਵਾਬ ਦੇਵਾਂਗੇ। ਜਿਹੜੇ ਭਰਾ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖਦੇ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਰਾਂ ਕਿਸਾਨ ਭਰਾਵੋ, ਆਪਾਂ ਗੱਲ ਕਰਦੇ ਹਾਂ ਯੂਰੀਆ ਪਾਉਣ ਬਾਰੇ। ਪਹਿਲਾਂ ਕਿਸਾਨ ਵੀਰੋ, ਆਪਾਂ ਨੂੰ ਇਹ ਚੀਜ਼ ਦੇਖਣੀ ਹੋਊਗੀ ਕਿ ਆਪਾਂ ਜਿਹੜਾ ਖੇਤ ਦੇ ਵਿੱਚ ਪਰਾਲੀ ਵਾਹੁੰਦੇ ਹਾਂ, ਵੈਸੇ ਲਗਾਤਾਰ ਆਪਾਂ ਲਗਭਗ ਗੱਲ ਕਰੀਏ ਬਈ ਨੱਬੇ ਪਚਾਨਵੇਂ ਪਰਸੈਂਟ ਜਿਹੜੇ ਆਪਣੇ ਕਿਸਾਨ ਭਰਾ ਏ, ਲਗਭਗ ਉਹਨਾਂ ਸੁਪਰ ਸੀਡਰ ਨਾਲ ਜਿਹੜੀ ਬਿਜਾਈ ਕੀਤੀ ਅਤੇ ਖੇਤ ਦੇ ਵਿੱਚ ਆਪਾਂ ਪਰਾਲੀ ਵਾਹੀ ਆ। ਤਾਂ ਜਿੰਨੀ ਵੀ ਆਪਾਂ ਖੇਤ ਦੇ ਵਿੱਚ ਯੂਰੀਆ ਪਾਉਣੀ, ਪਹਿਲਾਂ ਇਸ ਚੀਜ਼ ਨੂੰ ਆਪਾਂ ਮੈਨੇਜ ਕਰਨਾ ਬਈ ਸਮਝ ਲੈਣਾ ਚਾਹੀਦਾ ਬਈ ਜਿਹੜੀ ਆਪਾਂ ਪਰਾਲੀ ਵਾਹੁੰਦੇ ਆ, ਤਾਂ ਜਿਹੜੀ ਆਪਾਂ ਪਰਾਲੀ ਖੇਤ ਦੇ ਵਿੱਚ ਨਾ ਘੱਟੋ ਘੱਟ ਉਹ ਆਪਣਾ ਇੱਕ ਗੱਟਾ ਯੂਰੀਆ ਦਾ ਉਹ ਗਲਣ ਵਾਸਤੇ ਲੈ ਜਾਂਦੀ ਆ। ਤਾਂ ਤੁਸੀਂ ਅੱਗੋਂ ਅੱਗੋਂ ਆਪਣਾ ਹਿਸਾਬ ਲਾ ਲੈਣਾ ਬਈ ਜਿਹੜੀ ਯੂਰੀਆ ਆਪਾਂ ਪਾਈ ਆ ਖੇਤ ਦੇ ਵਿੱਚ, ਉਹ ਜਿਹੜੀ ਆਪਣੀ ਕਣਕ ਨੂੰ ਕਿੰਨੀ ਬਾਅਦ ਦੇ ਵਿੱਚ ਬਚ ਕੇ ਜਿਹੜੀ ਉਹ ਕਣਕ ਨੂੰ ਲੱਗੀ ਹੋਊਗੀ। ਕਿਉਂਕਿ ਕਿਸਾਨ ਵੀਰਾਂ ਦੇ ਬਾਰ-ਬਾਰ ਇਹ ਵੀ ਕਮੈਂਟ ਵੀ ਆਉਂਦੇ ਬਈ ਸਾਡੀ ਜਿਹੜੀ ਕਣਕ ਆ ਉਹਨੇ ਪੂਰੀ ਗਰੋਥ ਨਹੀਂ ਕੀਤੀ, ਉਹਦਾ ਪੀਲਾਪਣ ਦੂਰ ਨਹੀਂ ਹੋ ਰਿਹਾ ਸੀ, ਸਪਰੇਆਂ ਵੀ ਦੋ ਤਿੰਨ ਤੱਤਾਂ ਵਾਲੀਆਂ ਕਰ ਲਈਆਂ। ਤਾਂ ਕਿਸਾਨ ਭਰਾਵੋ, ਜਿਹੜੀਆਂ ਆਪਾਂ ਤੱਤਾਂ ਵਾਲੀਆਂ ਸਪਰੇਆਂ ਕਰਦੇ ਹਾਂ, ਉਹ ਆਪਾਂ ਐਕਸਟਰਾ ਬੈਨੀਫਿਟ ਲੈਣ ਵਾਸਤੇ ਕਰਦੇ, ਨਾ ਕਿ ਆਪਾਂ ਜਿਹੜੇ ਥੱਲੇ ਜਿਹੜੀ ਯੂਰੀਆ ਪਾਉਣੀ ਉਹਨੂੰ ਪੂਰੀ ਕਰਨ ਵਾਸਤੇ। ਹਾਂ, ਉਹ ਕਈ ਵਾਰ ਹੁੰਦਾ ਕਿ ਆਪਣੇ ਕੋਲ ਯੂਰੀਆ ਨਹੀਂ ਮਿਲਦੀ, ਫਿਰ ਆਪਾਂ ਜਿਹੜੀਆਂ ਸਪਰੇਆਂ ਦੇ ਰੂਪ 'ਚ ਯੂਰੀਆ ਦੇਣੀ ਹੁੰਦੀ ਆ। ਪਰ ਜਿਹੜੀ ਉਹ ਆਪਾਂ ਸਪਰੇਆਂ ਦੇ ਰੂਪ 'ਚ ਯੂਰੀਆ ਦਿੰਦੇ, ਉਹ ਪੰਜ ਤੋਂ ਸੱਤ ਦਿਨ ਵਾਸਤੇ ਆਪਣੀ ਕਣਕ ਨੂੰ ਜਿਹੜਾ ਹਰਿਆ ਕਰਦੀ, ਨਾ ਕਿ ਲੰਮੇ ਸਮੇਂ ਤੱਕ ਉਹਦੀ ਨਾਈਟ੍ਰੋਜਨ ਦੀ ਘਾਟ ਪੂਰੀ ਕਰਦੀ ਆ। ਇਸ ਲਈ ਜਿਹੜੀ ਆਪਾਂ ਥੱਲੇ ਡੋਜ਼ ਦੇਣੀ ਹੁੰਦੀ, ਢਾਈ ਗੱਟੇ ਤੁਸੀਂ ਦਿੰਦੇ, ਦੋ ਢਾਈ ਤਿੰਨ ਗੱਟੇ ਤੱਕ ਜਿੰਨੀ ਵੀ ਤੁਸੀਂ ਡੋਜ਼ ਦਿੰਦੇ ਜੇ, ਉਹ ਆਪਾਂ ਨੂੰ ਜਿਹੜੀ ਜ਼ਮੀਨ ਰਾਹੀਂ ਤਾਂ ਦੇਣੀ ਦੇਣੀ, ਇਹ ਆਪਾਂ ਐਕਸਟਰਾ ਵੱਧ ਝਾੜ ਲੈਣ ਵਾਸਤੇ ਜਿਹੜੀ ਆਪਾਂ ਡੋਜ਼ ਪਾਉਣੀ ਦੀ, ਜਿਵੇਂ ਤੱਤਾਂ ਵਾਲੀਆਂ ਕੋਈ ਵੀ ਆਪਾਂ ਸਪਰੇਆਂ ਕਰਦੇ ਹਾਂ, ਇਹ ਆਪਾਂ ਜਿਹੜਾ ਆਪਣੀ ਵਰਾਇਟੀ ਕਿਸੇ ਵੀ ਵਰਾਇਟੀ ਤੋਂ ਜਿਹੜਾ ਐਕਸਟਰਾ ਬੈਨੀਫਿਟ ਲੈਣ ਵਾਸਤੇ ਇਹ ਜਿਹੜੀਆਂ ਆਪਾਂ ਸਪਰੇਆਂ ਕਰਦੇ ਹਾਂ, ਤਾਂ ਕਿ ਆਪਾਂ ਨੂੰ ਜਿਹੜਾ ਝਾੜ ਆ ਵੱਧ ਤੋਂ ਵੱਧ ਆ ਸਕੇ। ਇਹਦਾ ਇਹ ਮਤਲਬ ਨਹੀਂ ਕਿ ਆਪਾਂ ਹੁਣ ਤੱਤਾਂ ਵਾਲੀਆਂ ਸਪਰੇਆਂ ਕਰਤੀਆਂ ਅਤੇ ਜਿਹੜੀ ਯੂਰੀਆ ਜਾਂ ਫਿਰ ਆਪਾਂ ਕੋਈ ਜਿੰਕ ਆ, ਪੋਟਾਸ਼ ਆ, ਜਾਂ ਫਿਰ ਹੋਰ ਜਿਹੜੀ ਸਲਫਰ ਵਗੈਰਾ ਜਿਹੜੀ ਆਪਾਂ ਜ਼ਮੀਨ 'ਚ ਤੱਤ ਦਿੰਦੇ ਹਾਂ, ਉਹਨਾਂ ਨੂੰ ਆਪਾਂ ਘੱਟ ਪਾਉਣਾ, ਉਹ ਆਪਾਂ ਕਿਸਾਨ ਭਰਾਵੋ ਸੇਮ ਹੀ ਡੋਜ਼ ਰੱਖਣੀ ਆ। ਇਸੇ ਲਈ ਬਾਰ-ਬਾਰ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਕਿ ਤੱਤਾਂ ਵਾਲੀਆਂ ਸਪਰੇਆਂ ਕਰਨ ਦੇ ਬਾਵਜੂਦ ਵੀ ਜਿਹੜੀ ਕਣਕ ਪੀਲੀ ਦਿਖਾਈ ਦੇ ਰਹੀ ਆ। ਤਾਂ ਕਿਸਾਨ ਭਰਾਵੋ, ਜਿੱਥੇ ਆਪਾਂ ਇਹ ਗਲਤੀ ਕਰਾਂਗੇ, ਕਿਉਂਕਿ ਆਪਾਂ ਇਸ ਚੀਜ਼ ਨੂੰ ਸਮਝ ਸਮਝਦੇ ਨਹੀਂ ਬਈ ਜਿਹੜੀ ਹੁਣ ਪਰਾਲੀ ਆਪਾਂ ਖੇਤ ਦੇ ਵਿੱਚ ਵਾਹੀ ਆ, ਉਹਨੂੰ ਗਲਣ ਵਾਸਤੇ ਨਾਈਟ੍ਰੋਜਨ ਦੀ ਜ਼ਰੂਰਤ ਹੁੰਦੀ ਆ, ਤਾਂ ਉਹਨੇ ਘੱਟੋ ਘੱਟ ਇੱਕ ਪੌਣਾ ਜਾਂ ਇੱਕ ਬੈਗ ਜਿਹੜਾ ਨਾਈਟ੍ਰੋਜਨ ਦਾ ਖਾ ਜਾਣਾ ਹੁੰਦਾ। ਤੁਸੀਂ ਹਿਸਾਬ ਲਾ ਲਓ, ਜੇ ਤੁਸੀਂ ਤਿੰਨ ਗੱਟੇ ਪਾਓਗੇ ਤਾਂ ਤੁਹਾਡੇ ਬਾਕੀ ਜਿਹੜੀ ਕਣਕ ਬਚੀ ਉਹਨੂੰ ਦੋ ਗੱਟੇ ਤੁਹਾਡੇ ਜਿਹੜੇ ਯੂਰੀਆ ਨਾਈਟ੍ਰੋਜਨ ਤੁਸੀਂ ਪਾਈ ਉਹੀ ਲੱਗਣੀ ਆ। ਤਾਂ ਹੀ ਕਈ ਕਿਸਾਨ ਵੀਰਾਂ ਦੇ ਇੱਦਾਂ ਦੀ ਦਿੱਕਤ ਦੇਖਣ ਨੂੰ ਮਿਲਦੀ, ਜਿੱਥੇ ਥੋੜ੍ਹੀਆਂ ਜਿਹੀਆਂ ਨਰਮ ਹਲਕੀਆਂ ਪੈਲੀਆਂ, ਜ਼ਮੀਨ ਆਪਣੀ ਹਲਕੀ ਹੁੰਦੀ, ਨਰਮ ਹੁੰਦੀ ਆ, ਉੱਥੇ ਫਿਰ ਆਪਾਂ ਨੂੰ ਇਹ ਚੀਜ਼ ਮਹਿਸੂਸ ਹੁੰਦੀ ਆ। ਬਾਅਦ ਦੇ ਵਿੱਚ ਕਿਸਾਨ ਭਰਾ ਕਮੈਂਟ ਕਰਦੇ, ਅਸੀਂ ਦੋ ਤੱਤਾਂ ਵਾਲੀਆਂ ਸਪਰੇਆਂ ਕਰਦੇ ਹਾਂ, ਤਿੰਨ ਕਰਦੇ ਹਾਂ, ਫਿਰ ਵੀ ਸਾਡੀ ਕਣਕ ਨੇ ਫੁਟਾਰਾ ਨਹੀਂ ਉਸ 'ਚ ਵਧੀਆ ਤਰੀਕੇ ਨਾਲ ਕੀਤਾ, ਕਣਕ ਉੱਪਰ ਨੂੰ ਚਲੇਗੀ, ਲੰਮੀ ਜਿਹੀ ਕਣਕ ਆ, ਦੋ ਦੋ ਤੀਲੀਆਂ ਹੀ ਖੜੀਆਂ। ਤਾਂ ਉਹ ਇਹੀ ਕਾਰਨ ਹੁੰਦਾ ਕਿਸਾਨ ਭਰਾਵੋ, ਜਿਹੜੀ ਆਪਾਂ ਇੱਕ ਬੈਗ ਤੁਸੀਂ ਜੇਕਰ ਆਪਾਂ ਖੇਤ ਦੇ ਵਿੱਚ ਪਰਾਲੀ ਵਾਹੁਣੇ ਤਾਂ ਤੁਸੀਂ ਸਮਝ ਲਓ ਕਿ ਇੱਕ ਬੈਗ ਤਾਂ ਆਪਾਂ ਉਸ ਪਰਾਲੀ ਨੂੰ ਦੇ ਦਿੱਤਾ, ਉਸ ਤੋਂ ਬਾਅਦ ਜਿਹੜਾ ਬਚੀ ਨਾਈਟ੍ਰੋਜਨ ਉਹੀ ਆਪਣੀ ਕਣਕ ਜਿਹੜੀ ਆਪਾਂ ਵੈਰਾਈਟੀ ਲਾਈ ਉਹਨੂੰ ਮਿਲਣੀ ਆ। ਤਾਂ ਇਸ ਚੀਜ਼ ਨੂੰ ਆਪਾਂ ਨੂੰ ਇੱਥੇ ਜ਼ਰੂਰ ਸਮਝਣਾ ਚਾਹੀਦਾ, ਜਦੋਂ ਵੀ ਆਪਾਂ ਕਣਕ ਦੀ ਬਿਜਾਈ ਕਰਨੀ ਜਾਂ ਤਾਂ ਆਪਾਂ ਥੱਲੇ ਛਿੱਟਾ ਮਾਰ ਦਿਆ ਕਰੀਏ ਬਿਜਾਈ ਸਮੇਂ, ਤਾਂ ਕਿ ਜਿਹੜੀ ਉਹ ਨਾਈਟ੍ਰੋਜਨ ਉਹਦੀ ਪਹਿਲਾਂ ਵਿੱਚ ਹੀ ਆਪਾਂ ਪੂਰਤੀ ਕੀਤੀ ਜਾਵੇ ਅਤੇ ਆਪਣੀ ਜਿਹੜੀ ਕਣਕ ਦੇ ਵਾਸਤੇ ਨਾਈਟ੍ਰੋਜਨ ਜਿਹੜੀ ਜ਼ਮੀਨ ਦੇ ਵਿੱਚੋਂ ਪਰਾਲੀ ਨੇ ਆਪਣੇ ਗਲਣ ਵਾਸਤੇ ਖਿੱਚਣੀ ਆ ਉਹ ਨਾ ਖਿੱਚੇ, ਬਾਅਦ ਦੇ ਵਿੱਚ ਜਿਹੜੀ ਆਪਾਂ ਯੂਰੀਆ ਪਾਉਣੀ ਆਪਣੀ ਕਣਕ ਨੂੰ ਪੂਰੀ ਚੰਗੀ ਤਰ੍ਹਾਂ ਮਿਲੇ। ਸੋ ਕਈ ਵਾਰ ਹੁੰਦਾ ਵੀ ਆਪਾਂ ਪਰਾਲੀ ਜ਼ਿਆਦਾ ਹੁੰਦੀ ਅਤੇ ਫਿਰ ਨਾਈਟ੍ਰੋਜਨ ਆਪਾਂ ਉਨੀ ਕੁ ਮਾਤਰਾ 'ਚ ਪਾਉਣੇ ਅਤੇ ਫਿਰ ਆਪਣੀ ਕਣਕ ਲੰਮੇ ਸਮੇਂ ਤੱਕ ਪੀਲਾਪਣ ਨਹੀਂ ਛੱਡਦੀ, ਚਾਹੇ ਆਪਾਂ ਤੱਤਾਂ ਵਾਲੀਆਂ ਸਪਰੇਆਂ ਕਰੀ ਵੀ ਜਾਈਏ, ਉਹ ਚੀਜ਼ ਗ ਕਣਕ ਦੀ ਗੱਲ ਨਹੀਂ ਬਣਦੀ, ਓਨਾ ਕਾਲਾ ਸ਼ਾਹ ਰੰਗ ਜਿਹੜਾ ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਪ੍ਰ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਪੂਰੀ ਨਹੀਂ ਹੁੰਦੀ, ਕਿਉਂਕਿ ਜਿੰਨਾ ਜ਼ਿਆਦਾ ਇਹਦੇ ਵਿੱਚ ਹਰਾਪਨ ਆਊਗਾ, ਕਲੋਰੋਫਿਲ ਦੀ ਮਾਤਰਾ ਵਧੂਗੀ, ਉਨੀ ਚੰਗੀ ਜਿਹੜੀ ਗਰੋਥ ਹੈ ਕਣਕ ਨੇ ਕਰਨੀ ਹੁੰਦੀ ਆ। ਤਾਂ ਇਸ ਚੀਜ਼ ਨੂੰ ਆਪਾਂ ਧਿਆਨ 'ਚ ਰੱਖ ਕੇ ਜਿੰਨੀ ਵੀ ਤੁਸੀਂ ਯੂਰੀਆ ਪਾਈ ਆ ਉਸ ਹਿਸਾਬ ਨਾਲ ਮੈਨੇਜ ਕਰ ਸਕਦੇ। ਇਹ ਨਹੀਂ ਹੁਣ ਕਿ ਆਪਾਂ ਪੰਜਾਹ ਦਿਨ ਹੋ ਗਏ, ਜਿਵੇਂ ਕਿਸਾਨ ਵੀਰਾਂ ਦਾ ਸਵਾਲ ਹੈ ਵੀ ਸੱਠ ਦਿਨ ਤੋਂ ਬਾਅਦ ਜਿਹੜੀ ਆਪਾਂ ਯੂਰੀਆ ਖਾਦ ਪਾ ਸਕਦੇ ਕਿ ਨਹੀਂ, ਤਾਂ ਕਿਸਾਨ ਵੀਰੋ ਜਿੱਥੇ ਆਪਾਂ ਨੂੰ ਜ਼ਰੂਰਤ ਪੈਂਦੀ ਗਰੋਥ ਘੱਟ ਆ, ਜੇ ਕਣਕ ਦਾ ਕੱਦ ਹੀ ਨਹੀਂ ਕਰ ਰਹੀ, ਕਣਕ ਉੱਥੇ ਕੁ ਖੜ੍ਹੀ ਆ, ਤਾਂ ਉੱਥੇ ਆਪਾਂ ਨੂੰ ਇਹ ਨਹੀਂ ਵੇਖਣਾ ਕਿ ਆਪਾਂ ਸੱਠ ਦਿਨ ਹੋਏ ਜਾਂ ਪੈਂਹਠ ਦਿਨ ਹੋ ਗਏ ਆ, ਤਾਂ ਉੱਥੇ ਤੁਹਾਨੂੰ ਯੂਰੀਆ ਪਾਉਣੀ ਪਵੇਗੀ। ਜੇਕਰ ਆਪਣੀ ਕਣਕ ਦੀ ਗਰੋਥ ਚੰਗੀ ਆ, ਲਗਭਗ ਆਪਾਂ ਕਹਿ ਸਕਦੇ ਹਾਂ ਜਦੋਂ ਆਪਣੀ ਸੱਠ ਪੈਂਹਠ ਦਿਨ ਦੀ ਕਣਕ ਹੋ ਜਾਂਦੀ ਆ ਤਾਂ ਫੁੱਟ ਸਵਾ ਫੁੱਟ ਦੀ ਕਣਕ ਜਿਹੜੀ ਹੋਣੀ ਜ਼ਰੂਰੀ ਆ। ਜੇਕਰ ਆਪਾਂ ਨੂੰ ਲੱਗਦਾ ਕਿ ਹੁਣ ਸਵਾ ਫੁੱਟ ਤੱਕ, ਡੇਢ ਫੁੱਟ ਤੱਕ ਆਪਣੀ ਕਣਕ ਸੱਠ ਪੈਂਹਠ ਦਿਨ ਦੀ ਨਹੀਂ ਹੋਈ, ਤਾਂ ਸਮਝ ਲਓ ਉਹਦੀ ਗਰੋਥ ਘੱਟ ਆ ਅਤੇ ਉੱਥੇ ਆਪਾਂ ਨੂੰ ਜਿਹੜੀ ਨਾਈਟ੍ਰੋਜਨ ਦੀ ਮਾਤਰਾ ਅੱਧਾ ਬੈਗ ਜਾਂ ਪੌਣਾ ਬੈਗ ਹੋਰ ਆਪਾਂ ਨੂੰ ਦੇਣੀ ਜ਼ਰੂਰਤ ਬਣਦੀ ਆ। ਚਲੋ ਜਿੱਥੇ ਗਰੋਥ ਵਧੀਆ ਹੈ, ਆਪਾਂ ਨੂੰ ਲੱਗ ਰਿਹਾ ਕਿਸਾਨ ਵੀਰਾਂ ਨੂੰ ਵੈਸੇ ਤਜਰਬਾ ਪਤਾ ਹੀ ਹੈ ਕਿ ਹੁਣ ਚੰਗ ਇਸ ਟਾਈਮ 'ਤੇ ਚੰਗੀ ਗਰੋਥ ਆ, ਜਿੱਥੇ ਗਰੋਥ ਹੈਗੀ ਆ ਉੱਥੇ ਆਪਾਂ ਨੂੰ ਜ਼ਰੂਰਤ ਹੀ ਨਹੀਂ ਗੀ ਸੱਠ ਦਿਨ ਤੋਂ ਬਾਅਦ ਪਾਉਣ ਦੀ, ਤਾਂ ਜਿੱਥੇ ਜ਼ਰੂਰਤ ਹੈ ਉੱਥੇ ਆਪਾਂ ਨੂੰ ਪਚਵੰਜਾ ਸੱਠ ਪੈਂਹਠ ਦਿਨ 'ਤੇ ਪਾਉਣੀ ਚਾਹੀਦੀ ਆ। ਜੇਕਰ ਕਣਕ ਦਾ ਨੋਰਮਲ ਨਾਲੋਂ ਜਿੰਨਾ ਕਣਕ ਨੇ ਕੱਦ ਕਰਨਾ ਹੈ, ਜੇਕਰ ਘੱਟ ਰਹਿ ਗਿਆ ਤਾਂ ਫਿਰ ਵੀ ਆਪਣਾ ਜਿਹੜਾ ਝਾੜ ਦੇ ਉਸ ਚੀਜ਼ ਦਾ ਫਰਕ ਪੈਂਦਾ। ਬਾਕੀ ਜਿਹੜੀਆਂ ਆਪਾਂ ਸਪਰੇਆਂ ਕਰਦੇ ਨਾਈਟ੍ਰੋਜਨ ਦੀਆਂ, ਯੂਰੀਆ ਖਾਦ ਦੀਆਂ, ਜਿਵੇਂ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਸਪਰੇਅ ਕਰਨ ਦੇ ਨਾਲ ਜਿਹੜੀ ਆਪਾਂ ਨੂੰ ਦੂਜੀ ਨਾਈਟ੍ਰੋਜਨ ਜਿਵੇਂ ਕੱਢ, ਕਿਸਾਨ ਵੀਰੋ ਇਹ ਪੰਜ ਸੱਤ ਦਿਨ ਵਾਸਤੇ ਜੇਕਰ ਰਿਜ਼ਲਟ ਦੀ ਗੱਲ ਕਰਦੇ ਹਾਂ ਆਪਾਂ ਨਾ, ਤਾਂ ਰਿਜ਼ਲਟ ਇਹਦਾ ਪੰਜ ਤੋਂ ਸੱਤ ਦਿਨ ਵਾਸਤੇ ਹੁੰਦਾ ਹੀ ਆ ਕਿ ਆਪਾਂ ਨੂੰ ਇੱਕ ਵਾਰੀ ਟੈਂਪਰੇਰੀ ਜਿਹਾ ਸੋਲੂਸ਼ਨ ਮਿਲ ਜਾਂਦਾ। ਇਹ ਨਹੀਂ ਕਿ ਆਪਾਂ ਹੁਣ ਥੱਲੇ ਨਾਈਟ੍ਰੋਜਨ ਨਹੀਂ ਪਾਈ ਤਾਂ ਉੱਪਰ ਆਪਾਂ ਨੂੰ ਸਪਰੇਆਂ ਜੇ ਆਪਾਂ ਕਰ ਲਈਏ ਤਾਂ ਆਪਣੀ ਜਿਹੜੀ ਘਾਟ ਨਾਈਟ੍ਰੋਜਨ ਦੀ ਪੂਰੀ ਹੋ ਜੂਗੀ, ਇੱਦਾਂ ਨਹੀਂ ਕਿਸਾਨ ਭਰਾਵੋ ਹੁੰਦਾ, ਕਿਉਂਕਿ ਜਿਹੜੀ ਆਪਾਂ ਨਾਈਟ੍ਰੋਜਨ ਜ਼ਮੀਨ 'ਚ ਦਿੰਦੇ ਉਹ ਲੰਮੇ ਸਮੇਂ ਤੱਕ ਰਿਜ਼ਲਟ ਦਿੰਦੀ ਆ ਅਤੇ ਨਾਲ ਜ਼ਿਆ ਨਾਲੇ ਜ਼ਿਆਦਾ ਮਾਤਰਾ 'ਚ ਹੁੰਦੀ। ਕਿੱਥੇ ਆਪਾਂ ਕਿਸਾਨ ਭਰਾਵੋ ਪੰਤਾਲੀ ਕਿਲੋ ਡੀ ਏ ਪੀ ਯੂਰੀਆ ਪਾ ਰਹੇ ਹਾਂ ਅਤੇ ਕਿੱਥੇ ਆਪਾਂ ਜਿਹੜੀ ਦੋ ਕਿਲੋ ਜਾਂ ਢਾਈ ਕਿਲੋ ਦੀ ਸਪਰੇਅ ਕਰ ਰਹੇ ਹਾਂ, ਅਤੇ ਕਿੰਨਾ ਫਰਕ ਆ, ਕਿੱਦਾਂ ਆਪਾਂ ਉਸ ਚੀਜ਼ ਨੂੰ ਮੈਨੇਜ ਕਰ ਸਕਦੇ ਹਾਂ, ਤਾਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਜੇ। ਅਤੇ ਬਾਕੀ ਜਿਹੜਾ ਸਨਕੋਰ ਦੇ ਨਾਲ ਕਿਸਾਨ ਭਰਾਵਾਂ ਦਾ ਸਵਾਲ ਸੀ ਕਿ ਸਨਕੋਰ ਦੇ ਨਾਲ ਜਿਹੜਾ ਗੱਟਾ ਡੇਢ ਗੱਟਾ ਪਾਇਆ ਕਿ ਉਹ ਆਪਾਂ ਨੂੰ ਸਮੇਤ ਉਹਦੇ ਵਿੱਚ ਗਿਣਨੀ ਚਾਹੀਦੀ ਹੈ, ਆਪਾਂ ਕਹਿ ਸਕਦੇ ਤਿੰਨ ਗੱਟਿਆਂ 'ਚ। ਤਾਂ ਕਿਸਾਨ ਵੀਰੋ, ਜਦੋਂ ਆਪਾਂ ਕੋਈ ਯੂਰੀਆ ਖਾਦ ਪਾਉਂਦੇ ਹਾਂ ਆਪਣੀ ਕਣਕ ਨੂੰ, ਜਿਹੜੀ ਜਦੋਂ ਆਪਾਂ ਜ਼ਮੀਨ 'ਚ ਛਿੱਟਾ ਮਾਰਦੇ ਹਾਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਬੈਗ ਦਾ ਪੰਤਾਲੀ ਕਿਲੋ ਦਾ ਬੈਗ ਹੁੰਦਾ, ਤਾਂ ਉਹਦੇ ਵਿੱਚੋਂ ਆਪਾਂ ਨੂੰ ਘੱਟੋ ਘੱਟ ਜਿਹੜੀ ਕਣਕ ਨੂੰ ਪੈਂਤੀ ਤੋਂ ਚਾਲੀ ਕਿਲੋ ਲੱਗਦੀ, ਬਾਕੀ ਜਿਹੜੀ ਉੱਪਰ ਵਾਲੀ ਹੁੰਦੀ ਉਹ ਐਕਸਟਰਾ ਰਹਿ ਜਾਂਦੀ ਆ, ਕਿਉਂਕਿ ਇੱਕ ਸਮੇਂ ਦੇ ਵਿੱਚ ਇੰਨੀ ਆਪਣੀ ਜਿਹੜੀ ਆਪਣੀ ਕੋਈ ਫਸਲ ਆ ਉਹ ਨਾਈਟ੍ਰੋਜਨ ਲੈ ਪਾਉਂਦੀ। ਬਾਕੀ ਕੁਝ ਆਪਾਂ ਕਹੀਏ ਜੇ ਕਦਾ ਥੋੜ੍ਹਾ ਜਿਹਾ ਮੌਸਮ ਗਰਮ ਰਹਿੰਦਾ ਤਾਂ ਉੱਡ ਅੱਡ ਜਾਂਦੀ ਆ, ਅਤੇ ਬਾਕੀ ਆਪਾਂ ਕਹਿ ਸਕਦੇ ਇੰਨੀ ਕੁ ਆਪਣੀ ਕਣਕ ਦੇ ਵਿੱਚ ਜਿਹੜੀ ਨਾਈਟ੍ਰੋਜਨ ਲੱਗਦੀ ਆ, ਜਿਹੜਾ ਉੱਪਰ ਵਾਲਾ ਅੱਧਾ ਗੱਟਾ ਹੁੰਦਾ ਉਹ ਆਪਣਾ ਐਕਸਟਰਾ ਚਲਿਆ ਜਾਂਦਾ, ਉਹਨੂੰ ਆਪਾਂ ਨਾ ਗਿਣਿਆ ਕਰੋ। ਉਸ ਸਮੇਂ ਤੁਸੀਂ ਇੱਕ ਬੈਗ ਹੀ ਗਿਣ ਲਿਆ ਕਰੋ ਕਿ ਇੱਕ ਬੈਗ ਹੀ ਪਾਇਆ, ਤਾਂ ਅੱਧਾ ਬੈਗ ਤੁਸੀਂ ਆਪਾਂ ਉਹ ਚੀਜ਼ ਨਹੀਂ ਗਿਣਨੀ। ਤਾਂ ਉਹਦਾ ਆਪਾਂ ਨੂੰ ਮਜਬੂਰੀ ਹੈ ਕਿ ਆਪਾਂ ਸਨਕੋਰ ਦਵਾਈ ਪਾਉਣੀ ਆ, ਅਤੇ ਇਸ ਲਈ ਆਪਾਂ ਨੂੰ ਮਜਬੂਰੀ ਹੁੰਦੀ ਕਿ ਆਪਾਂ ਨੂੰ ਡੇਢ ਗੱਟਾ ਜਾਂ ਦੋ ਗੱਟੇ ਪਾਉਣੀ ਪੈਂਦੀ ਹੈ, ਤਾਂ ਉਹਨੂੰ ਆਪਾਂ ਪੂਰੀ ਯੂਰੀਆ ਦੇ ਵਿੱਚ ਨਹੀਂ ਗਿਣਨਾ, ਤੁਸੀਂ ਉਹਨੂੰ ਇੱਕ ਗੱਟਾ ਹੀ ਗਿਣਨਾ। ਤਾਂ ਜੇਕਰ ਤੁਸੀਂ ਢਾਈ ਪਾਉਂਦੇ, ਤਿੰਨ ਪਾਉਂਦੇ ਆ, ਤਾਂ ਉਸ ਹਿਸਾਬ ਨਾਲ ਆਪਾਂ ਗਰੋਥ ਵੇਖ ਕੇ ਘੱਟ ਜਾਂ ਵੱਧ ਯੂਰੀਆ ਪਾਉਣੀ ਆ। ਨਾ ਤਾਂ ਆਪਾਂ ਲੋੜ ਤੋਂ ਵੱਧ ਹੀ ਪਾਉਣੀ ਅਤੇ ਨਾ ਲੋੜ ਤੋਂ ਘੱਟ ਹੀ ਪਾਉਣੀ, ਕਿਉਂਕਿ ਜਿੱਥੇ ਹੁਣ ਪਰਾਲੀਆਂ ਵਾਹੀਆਂ ਉੱਥੇ ਨਾ ਆਪਾਂ ਨੂੰ ਅੱਧਾ ਅੱਧਾ ਪੌਣਾ ਪੌਣਾ ਗੱਟਾ ਜਿਹੜਾ ਗੱਟਾ ਗੱਟਾ ਆਪਾਂ ਨੂੰ ਵੱਧ ਵੀ ਯੂਰੀਆ ਪਾਉਣੀ ਪੈਂਦੀ ਆ, ਤਾਂ ਤਾਂ ਹੀ ਆਪਣੀ ਜਿਹੜੀ ਕਣਕ ਆ ਚੰਗੀ ਬਣਦੀ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਜਿਹੜੀ ਕਣਕ ਲੰਮੇ ਸਮੇਂ ਤੱਕ ਪੀਲਾ ਪਾਣੀ ਰੱਖਦੀ, ਉਹਦੀ ਚੰਗੀ ਗਰੋਥ ਨਹੀਂ ਹੁੰਦੀ, ਫਟਾਰਾ ਫਿਰ ਉਹਨੇ ਚਾਹੇ ਆਪਾਂ ਜਿੰਨੀਆਂ ਮਰਜ਼ੀ ਤੱਤਾਂ ਵਾਲੀਆਂ ਸਪਰੇਆਂ ਕਰ ਦਈਏ, ਪਰ ਜੇਕਰ ਆਪਾਂ ਜ਼ਮੀਨ ਰਾਹੀਂ ਉਹਦੀ ਨਾਈਟ੍ਰੋਜਨ ਪੂਰੀ ਨਾ ਕੀਤੀ ਤਾਂ ਉਹ ਕਣਕ ਨੇ ਆਪਣਾ ਜਿਹੜਾ ਚੰਗੀ ਗਰੋਥ ਨਹੀਂ ਕਰਨੀ ਅਤੇ ਆਪਾਂ ਨੂੰ ਅੱਗੇ ਜਾ ਕੇ ਚੰਗਾ ਝਾੜ ਨਹੀਂ ਮਿਲਣਾ। ਸੋ ਇਸ ਚੀਜ਼ ਨੂੰ ਜ਼ਰੂਰ ਧਿਆਨ 'ਚ ਕਿਸਾਨ ਭਰਾਵੋ ਰੱਖ ਲਿਆ ਕਰੋ। ਜੇਕਰ ਫਿਰ ਵੀ ਗੱਲ ਕੋਈ ਮਿਸ ਹੋ ਗਈ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਲਿਓ। ਪਹਿਲਾਂ ਕਿਸਾਨ ਭਰਾਵੋ ਵੀਡੀਓ ਜ਼ਰੂਰ ਦੇਖ ਲਿਆ ਕਰੋ, ਉਸ ਤੋਂ ਬਾਅਦ ਜੇਕਰ ਤੁਹਾਨੂੰ ਫਿਰ ਵੀ ਸਮਝ ਨਾ ਲੱਗੇ ਤਾਂ ਫਿਰ ਕਮੈਂਟ ਕਰਕੇ ਆਪਣੀ ਜ਼ਰੂਰ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।